ਆਵਾਜ਼ ਸੁਣਦੀ ਹੈ, ਇੱਕ ਵਾਰੀ ਸੁੱਖੀ ਘੱਗੇ ਦੇ ਨਾਲ ਹੱਥ ਜੋੜੀ ਜ਼ਰੂਰ ਕਰ ਲਵੀਏ। ਅੱਜ ਦੇ ਇਸ ਵੱਡੇ ਕੁਸ਼ਤੀ ਦੰਗਲ ਦੀਆਂ ਬਾਤਾਂ ਪੈਣੀਆਂ ਔਰ ਬੱਲੇ ਬੱਲੇ ਹੋਣੀ ਹੈ। ਇੱਕ ਵਾਰੀ ਤਾੜੀ ਮਾਰ ਦਿਓ ਖੁੱਲ੍ਹ ਕੇ। ਤੁਹਾਡੇ ਇਲਾਕੇ ਦੀ ਸ਼ਾਨ ਮੁੰਡਾ ਸੋਨੂ ਪਹਿਲਵਾਨ ਆ ਔਰ ਉਸ ਗੱਭਰੂ ਦੀ ਵੀ ਕੁਸ਼ਤੀ ਜਿਹੜੀ ਐਨ ਪਹਿਲ ਪਲੇਟੀ ਤੇ ਜੇਠੇ ਪੁੱਤ ਵਰਗੀ ਹੋਵੇਗੀ, ਗੱਲ ਜਿਹੜੀ ਸਮੇਂ ਦੀ ਹੋਏਗੀ। ਪਲੀਜ਼ ਬੇਨਤੀ ਹੈ ਸੰਗਤ ਨੂੰ, ਥੋੜ੍ਹਾ ਜਿਹਾ ਸਾਈਡਾਂ ਤੇ ਹੋ ਜਾਈਏ। ਐਕਸਟਰਾ ਮੈਨਾਂ ਨੂੰ ਬੇਨਤੀ ਹੈ, ਸਾਈਡਾਂ ਤੇ ਹੋ ਜਿਓ। ਲਓ, ਉਧਰ ਜੋਨੀ ਪਹਿਲਵਾਨ ਦੀ ਕੁਸ਼ਤੀ ਚੱਲ ਰਹੀ ਹੈ। ਨਜ਼ਾਰਾ ਬੱਝਾ ਹੋਇਆ ਅੱਜ ਦੇ ਇਸ ਵੱਡੇ ਕੁਸ਼ਤੀ ਦੰਗਲ ਦਾ। ਦੋ ਅਲੀਪੁਰੀਏ ਭਿੜ ਰਹੇ ਆ। ਭਾਈ, ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਅਖਾੜੇ ਤੋਂ ਬਾਹਰ ਹੋ ਜਿਓ। ਬੇਨਤੀ ਕਰਦੇ ਆ ਸਾਰੇ ਵੀਰਾਂ ਨੂੰ, ਅਖਾੜੇ ਤੋਂ ਥੋੜ੍ਹਾ ਜਿਹਾ ਬਾਹਰ ਹੋ ਜਾਓ। ਬਹੁਤ ਹੀ ਸਿਆਰੀ ਕੁਸ਼ਤੀ ਚੱਲ ਰਹੀ ਹੈ। ਅਲੀਪੁਰੀਆ ਜੌਨੀ ਹੈ ਔਰ ਦੂਸਰੇ ਪਾਸੇ ਸਾਊ ਸਮਰਾਲੇ ਦੀ ਧਰਤੀ ਦਾ। ਔਰ ਕੀ ਬਣਦਾ, ਕੀ ਜੁੜਦਾ, ਸਮੇਂ ਦੀਆਂ ਬਾਤਾਂ। ਅੱਜ ਦੇ ਇਸ ਵੱਡੇ ਕੁਸ਼ਤੀ ਦੰਗਲ ਦੇ ਉੱਤੇ ਅਹੂਜਾ ਸਾਊਂਡ ਐਂਡ ਲਾਈਟ ਦਾ ਐਨ ਜੇ ਗੱਲ ਕਰੀਏ ਵੱਡਾ ਯੋਗਦਾਨ ਸਾਡੇ ਭਰਾਵਾਂ ਦਾ, ਅਸੀਂ ਦਿਲੋਂ ਸਤਿਕਾਰ ਕਰਦੇ ਹਾਂ। ਵਰਮਾ ਸਟੂਡੀਓ ਵਾਲੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਥੋੜ੍ਹੀ ਜਿਹੀ ਵਾਇਸ ਅਗਰ ਹੋਰ ਅਪ ਕਰ ਸਕਦੇ ਹੋ, ਕਰ ਦਿਓ। ਅਸੀਂ ਵੱਡਾ ਸਤਿਕਾਰ ਕਰਦੇ ਹਾਂ। ਅਹੂਜਾ ਸਾਊਂਡ ਅੱਜ ਦੇ ਇਸ ਵੱਡੇ ਕੁਸ਼ਤੀ ਦੰਗਲ ਨੂੰ ਰਿਪਰੈਜ਼ੈਂਟ ਕਰ ਰਹੀ ਹੈ। ਵੱਡਾ ਧੰਨਵਾਦ ਹੈ, ਬਹੁਤ ਬਹੁਤ ਰਿਣੀ ਹੈ, ਬਹੁਤ ਬਹੁਤ ਧੰਨਵਾਦ ਹੈ। ਬਹੁਤ ਹੀ ਸਿਰੇ ਦਾ ਮੱਲ ਯੋਧਾ ਹੈ। ਉਧਰ ਕਾਲਾ ਰੋਹਤਕ ਤੇ ਐਨ ਜੇ ਗੱਲ ਕਰੀਏ ਘੱਗਰ ਸਰਾਏ ਵਾਲੇ ਪ੍ਰਿੰਸ ਦੀ ਕੁਸ਼ਤੀ ਵੀ ਜਿਹੜੀ ਵਾਹ ਕਮਾਲ ਆ, ਪਰ ਇੱਧਰ ਚੱਲਿਆ ਹੋਇਆ ਸੁਰ ਤੇ ਸੁਰ ਦੇ ਨਾਲ ਤਾਲ ਹੈ। ਆਹ ਚੱਲਦੀਆਂ ਹੋਈਆਂ ਕੁਸ਼ਤੀਆਂ ਤੇ ਵਾਹ ਕਮਾਲ ਹੈ। ਔਰ 3100 ਦੀ ਝੰਡੀ ਦੇ ਉੱਤੇ ਡਾਂਗ ਖੜਕ ਰਹੀ ਹੈ। ਸਮੇਂ ਦੀਆਂ ਬਾਤਾਂ ਦੇਖੋ, ਇੱਧਰ ਜੌਨੀ ਪਹਿਲਵਾਨ ਅਲੀਪੁਰੀਆ ਤੇ ਪ੍ਰਿੰਸ ਪਹਿਲਵਾਨ ਹੈ। ਆਓ ਕੀ ਬਣਦਾ, ਕੀ ਜੁੜਦਾ, ਸਮੇਂ ਦੀਆਂ ਬਾਤਾਂ, ਲੱਗਿਆ ਹੋਇਆ ਜ਼ੋਰ ਤੇ ਚੜ੍ਹਦੀ ਹੋਈ ਲੋਰ ਅੱਜ ਦੀ ਖੇਡ ਕੁਸ਼ਤੀ ਦੀ।
ਕਹਿੰਦਾ ਪੈਸੇ ਪੂਸੇ ਵਾਲਾ ਬੰਦਾ ਵੱਡਾ ਦੇਖ ਕੇ ਨੀ ਉਹ ਛਿੱਟੇ ਮਾਰੀਦੇ, ਹਰ ਇੱਕ ਨਾਲ ਨੀ ਉਹ ਦਿਲ ਖੋਲ੍ਹਦਾ, ਕਰ ਦੂਰ ਯਾਰੀ ਦੇ। ਜਦੋਂ ਅਣਖਾਂ ਤੇ ਆ ਜੇ ਗੱਲ ਅਲੀਪੁਰ ਵਾਲਿਆ, ਫਿਰ ਫਾਨੇ ਵਾਂਗੂ ਖੜ੍ਹਿਆ ਕਰੋ। ਬੰਦੇ ਮਰੇ ਦੀ ਪੋਸਟ ਪਾਉਣ ਦਾ ਕੀ ਫਾਇਦਾ? ਖੜ੍ਹਿਆ ਕਰੋ। ਬੰਦੇ ਪੋਸਟ ਪਾਉਣ ਦਾ ਕੀ ਫਾਇਦਾ? ਬੰਦੇ ਜਿਉਂਦੇ ਨਾ ਖੜ੍ਹਿਆ ਕਰੋ।
ਵਾਹ ਜੀ ਵਾਹ, ਤਾੜੀ ਮਾਰ ਦਿਓ ਇੱਕ ਵਾਰੀ, ਜੌਨੀ ਪਹਿਲਵਾਨ ਬੱਲੇ ਬੱਲੇ ਕਰਾ ਗਿਆ। ਵਾਹ ਓਏ ਯੋਧਿਆ। ਅਲੀਪੁਰੀਆਂ ਦੇ ਮੁੰਡੇ ਦੇਖ ਲਓ, ਬੱਲੇ ਬੱਲੇ ਕਰਾਈ ਜਾਂਦੇ ਆ। ਚੀਮੇ ਵਰਗੇ ਰਾਈਡਰ ਦੇਖ ਲੈ, ਮੌਕੇ ਤੇ ਗੱਲਾਂ ਸੁਣਾਈ ਜਾਂਦੇ ਆ ਦੁਨੀਆ ਨੂੰ ਤੱਕ।